ਜਿਹੜਾ ਇਹ ਮੁਜ਼ਾਹਰਾ ਅਸੀਂ ਵੇਖਿਆ, ਇਹਦੇ ਵਿੱਚ aam admi party ਨੇ ਸ਼ੋਅ ਕਰ ਦਿੱਤਾ, this is a party with a difference. Anna Hazare ji ਦੀ ਸੋਚ ਤੇ ਬੈਠ ਕੇ ਪਹਿਰਾ ਦੇ ਰਹੇ ਨੇ। ਇਸੇ ਗੱਲ ਕਾਰਨ ਅੰਨਾ ਜੀ ਜਿਹੜੇ ਨੇ, ਉਹਨਾਂ ਨੇ ਖੁਦ ਇੱਕ ਵੀਡੀਓ ਜਾਰੀ ਕਰਕੇ ਕਹੀ ਇਹ ਗੱਲ ਕਿ ਮੈਨੂੰ ਖਾਬੋ ਖਿਆਲ ਵਿੱਚ ਵੀ ਇਹ ਗੱਲ ਕਦੀ ਨਹੀਂ ਸੀ ਆਈ ਕਿ ਅਰਵਿੰਦ ਕਦੀ ਸ਼ਰਾਬ ਦੇ ਘੁਟਾਲੇ ਵਿੱਚੋਂ ਪੈਸੇ ਲੈ ਕੇ ਆਪਣੀ ਸਿਆਸਤ ਚਲਾਏ। ਤੋਂ ਅਸੀਂ ਇੰਨੀ ਗੱਲ ਰੱਖਣ ਵਾਸਤੇ
ਰਾਜ ਜਿਹੜੇ ਤੁਸੀਂ ਇੱਕ ਬੜੀ ਇੰਪੋਰਟੈਂਟ ਗੱਲ ਕਹੀ ਹੈ ਕਿ ਜਿਹੜਾ ਬਾਬਾ ਸਾਹਿਬ ਦਾ ਇੰਸੀਡੈਂਟ ਹੋਇਆ, ਇਸੇ ਕਰਕੇ ਹੋਇਆ, ਉਹਨੂੰ ਥੋੜਾ ਜਿਹਾ ਐਕਸਪਲੇਨ ਕਰ ਦਿਓ, ਕੀ ਹੈਗਾ ਉਹਦੇ ਵਿੱਚ।
ਮੇਰੇ ਕਹਿਣ ਦਾ ਮਤਲਬ ਹੈਰੀਟੇਜ ਸਟਰੀਟ ਤੇ 4 ਵਜੇ ਹਾਦਸਾ ਹੋਇਆ, ਪੌੜੀ ਲੱਗੀ ਪਈ ਸੀ। ਪੁਲਿਸ ਦਾ ਕਹਿਣਾ ਹੈ, ਜਿਵੇਂ ਬੰਬ ਨੂੰ ਉਹ ਕਹਿ ਦਿੰਦੇ ਆ ਟਾਇਰ ਫਟ ਗਿਆ, ਗ੍ਰਨੇਡ ਨੂੰ ਕਹਿ ਦਿੰਦੇ ਆ ਕਿ ਇਹ ਤਾਂ ਛੁਰਲੀ ਪਟਾਕਾ ਸੀਗਾ। ਜੋ ਬੇਵਕੂਫ ਬਣਾਉਂਦੀ ਹੈ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ। ਤੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਕਹਿ ਦਿੰਦੇ ਆ ਕਿ ਇਹ ਤਾਂ ਪੰਜਾਬ 'ਚ ਹੋਈ ਨਹੀਂ ਹੈ, ਗੁਨਾਹ ਹੋਈ ਹੈ। ਸੋ ਉਸੇ ਤਰ੍ਹਾਂ ਹੀ ਇਹਨਾਂ ਨੇ ਹੁਣ ਇੱਕ ਕਹਾਣੀ, ਸਾਨੂੰ ਤਾਂ ਕਹਾਣੀ ਜਾਪਦੀ ਆ ਉਹ ਕਿ ਪੌੜੀ ਲੱਗੀ ਵੀ ਸੀ, ਕਹਿ ਦਿੱਤਾ ਕਿ ਬੰਦਾ ਮੋਗੇ ਤੋਂ ਆਇਆ, ਪੌੜੀ ਕਿਹਨੇ ਲਾਈ? ਹੁਣ ਇਹ ਕਹਿੰਦੇ ਆ ਕਾਰਪੋਰੇਸ਼ਨ ਨੇ ਲਾਈ। ਪੁਲਿਸ ਮੁਲਾਜ਼ਮ ਉੱਥੇ ਹੈ ਨਹੀਂ ਸੀ। 26 ਜਨਵਰੀ ਨੂੰ ਚੱਪੇ ਚੱਪੇ ਤੇ ਪੁਲਿਸ ਹੁੰਦੀ ਹੈ। ਹੈਰੀਟੇਜ ਸਟਰੀਟ ਤੇ 4 ਵਜੇ ਸੰਵਿਧਾਨ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਹਥੌੜੇ ਮਾਰੇ। ਇਹਦੇ ਪਿੱਛੇ ਗਹਿਰੀ ਸਾਜ਼ਿਸ਼ ਲੱਗਦੀ ਹੈ ਔਰ ਪੁਲਿਸ ਮਸਰੂਫ ਸੀਗੀ ਸਾਡੇ ਕੌਂਸਲਰ ਫੜਨ ਵਾਸਤੇ। ਇੱਕ ਇੱਕ ਕੌਂਸਲਰ ਦੇ ਮਗਰ 100-100 ਪੁਲਿਸ ਵਾਲਾ, ਦੋ ਦੋ ਐਸਪੀ ਔਰ ਤਿੰਨ ਤਿੰਨ ਡੀਐਸਪੀ ਲਾਏ ਹੋਏ ਸਨ ਤੇ ਇਸ ਕਰਕੇ ਹਾਦਸੇ ਜਿਹੜਾ ਵਾਪਰਿਆ। ਸੋ ਸਾਡੇ ਬਾਜਵਾ ਸਾਹਿਬ ਨੇ ਕਿਹਾ ਵੀ ਜੋ ਮੇਰੀ ਸਿਟਿੰਗ ਜੱਜ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਅਸੀਂ ਕਹਿੰਦੇ ਕਿ ਇਹ ਹੀ ਹੋ ਸਕਦਾ ਸਾਰਾ
ਪਰ ਇਹ ਗੱਲ ਰੱਖੀ ਤੁਸੀਂ ਗਵਰਨਰ ਸਾਹਿਬ ਦੇ ਨਾਲ ਇਹ ਗੱਲ ਰੱਖੀ ਆ ਕਿ
ਹਾਂ, ਅਸੀਂ ਇਹ ਗੱਲ ਇਹ ਘਟਨਾ ਕਰਨ ਵਾਸਤੇ ਉਹਨਾਂ ਨੂੰ ਜਾਣੂ ਕਰਾਓ ਕਿ ਆਹ ਘਟਨਾ ਵੀ ਵਾਪਰੀ, ਜੇ ਉੱਥੇ ਪੁਲਿਸ ਮੌਜੂਦ ਹੁੰਦੀ ਜਾਂ ਪੁਲਿਸ ਤਾਂ ਇਸ ਕੰਮ ਤੇ ਲੱਗੀ ਵੀ ਸੀ। ਇਹਦੇ ਬਾਰੇ ਵੀ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ, ਕਿਉਂਕਿ ਸੰਵਿਧਾਨ ਦੇ ਨਿਰਮਾਤਾ ਦਾ ਦਿਨ ਸੀਗਾ, ਇਹ ਗੱਲ ਤਾਂ ਅਸੀਂ ਕੱਲ੍ਹ ਜਦੋਂ ਧਰਨਾ ਲਾਇਆ ਸਭ ਤੋਂ ਪਹਿਲਾਂ ਗੱਲ ਹੀ ਇੱਥੋਂ ਸਟਾਰਟ ਕੀਤੀ।
ਰਾਜਾ ਵੜਿੰਗ ਜੀ, ਤੁਸੀਂ ਇੱਕ ਪਾਸੇ aam admi party ਦੇ ਖਿਲਾਫ ਹੋ, ਗਵਰਨਰ ਸਾਹਿਬ ਨੂੰ ਮਿਲੇ ਹੋ ਔਰ ਕੱਲ ਹਾਈ ਕੋਰਟ ਵੀ ਜਾ ਰਹੇ ਹੋ, ਦੂਜੇ ਪਾਸੇ ਚੰਡੀਗੜ੍ਹ ਵਿੱਚ ਉਹਨਾਂ ਨਾਲ ਹੱਥ ਮਿਲਾ ਕੇ ਇਲੈਕਸ਼ਨ ਲੜ ਰਹੇ ਹੋ।
ਸਾਡਾ ਕੋਈ ਹੱਥ ਨਹੀਂ ਆ ਜੀ। ਅਸੀਂ ਹੁਣ ਤੁਸੀਂ ਚੰਡੀਗੜ੍ਹ ਦੀ ਗੱਲ ਕਰਦੇ, ਤੁਸੀਂ ਦਿੱਲੀ ਦੀ ਕਿਉਂ ਨਹੀਂ ਗੱਲ ਕਰਦੇ? ਬਿਲਕੁਲ ਸਾਡਾ ਕਿਸੇ ਪ੍ਰਕਾਰ ਦਾ aam admi party ਦੇ ਨਾਲ ਕਈ ਵਾਰੀ ਅਸੀਂ ਦੋਨੋਂ ਲੀਡਰ ਕਹਿ ਚੁੱਕੇ, ਨਾ ਸਾਡਾ ਅੱਜ ਸਮਝੌਤਾ, ਨਾ ਕੱਲ, ਨਾ ਸਾਡੀ ਕੋਈ ਗੱਲ, ਨਾ ਕੋਈ ਬਾਤ, ਨਾ ਕੋਈ ਨੇੜੇ ਤੇੜੇ।
ਪਰ ਸਰ, ਚੰਡੀਗੜ੍ਹ 'ਚ ਖੜੇ
ਬਿਲਕੁਲ ਸਾਡਾ ਇਹਨਾਂ ਨਾਲ ਨਹੀਂ। ਔਰ ਅਸੀਂ ਹਾਈ ਕਮਾਂਡ ਨੂੰ ਜੇ ਕੋਈ ਦਿੱਲੀ ਦੀ ਵੀ ਚੰਡੀਗੜ੍ਹ ਦੀ ਵੀ ਗੱਲ ਹੋਈ ਤਾਂ ਬਿਲਕੁਲ ਅਸੀਂ ਆਪਦਾ ਇਤਰਾਜ਼ ਜਤਾਵਾਂਗੇ ਕਿ ਇਹਨਾਂ ਨਾਲ ਬਿਲਕੁਲ ਦੋ ਦੋ ਹੱਥ ਰੱਖਣੇ ਚਾਹੀਦੇ ਆ, ਸਾਡੀ ਕੋਈ ਨੇੜਤਾ ਨਹੀਂ ਹੋਣੀ ਚਾਹੀਦੀ ਜਿਵੇਂ ਦਿੱਲੀ ਦੇ ਅੰਦਰ ਅਸੀਂ
ਵੜਿੰਗ ਸਾਹਿਬ, ਪਰਸੋਂ ਹੀ ਤੁਸੀਂ ਕੇਸ ਲੜਨ ਜਾ ਰਹੇ ਹੋ, ਪਰਸੋਂ ਹੀ ਵੋਟਾਂ ਪਾਉਣ ਜਾ ਰਹੇ ਹੋ ਸੇਮ ਟਾਈਮ, ਔਰ ਜਿੱਥੇ ਖੜੇ ਆ ਇਸੇ ਸ਼ਹਿਰ 'ਚ ਹੀ ਵੋਟਾਂ ਪਾਉਣ ਜਾ ਰਹੇ ਹੋ।
ਮੇਰੇ ਕਹਿਣ ਦਾ ਮਤਲਬ, ਬਿਲਕੁਲ ਤੁਹਾਡੀ ਗੱਲ ਜਾਇਜ਼ ਹੋ ਸਕਦੀ ਹੈ, ਲੇਕਿਨ ਤੁਹਾਨੂੰ ਕਹਿਤਾ ਕਿ ਦਿੱਲੀ ਦੇ ਅੰਦਰ ਅਸੀਂ ਵੱਖਰੇ ਤੌਰ ਤੇ ਚੁਣਾਵ ਲੜ ਰਹੇ। ਇਹ ਜਿਹੜਾ ਪੁਰਾਣਾ ਜਿਹੜਾ ਇੱਕ ਇੰਡੀਆ ਅਲਾਇੰਸ ਦੇ ਵਿੱਚ ਜਦੋਂ ਇਹ ਸਮਝੌਤੇ ਦੀ ਗੱਲ ਸੀ, ਉਦੋਂ ਦੀ ਗੱਲ ਸੀ। ਔਰ ਅਸੀਂ ਦੋਨਾਂ ਜਾਣਿਆਂ ਨੇ ਆਲਰੇਡੀ, ਅਸੀਂ ਬਹੁਤ ਸਾਰੀਆਂ ਗੱਲਾਂ ਇਸ ਮੰਚ ਤੇ ਨਹੀਂ ਦੱਸਣਾ ਚਾਹੁੰਦੇ, ਦੋਨਾਂ ਜਾਣਿਆਂ ਨੇ ਸਟਰੋਂਗਲੀ, ਪ੍ਰਤਾਪ ਸਿੰਘ ਬਾਜਵਾ ਤੇ ਮੈਂ, ਆਪਣੀ ਗੱਲ ਹਾਈ ਕਮਾਂਡ ਨੂੰ ਇਸ ਇਸ਼ੂ ਤੇ ਦੱਸ ਦਿੱਤੀ ਹੈ ਕਿ ਚੰਡੀਗੜ੍ਹ ਵੀ ਇਹਨਾਂ ਨਾਲ ਕਿਸੇ ਪ੍ਰਕਾਰ ਦਾ ਕੋਈ ਗੱਲ ਇਹਨਾਂ ਨਾਲ ਰਿਸ਼ਤਾ ਰੱਖਣ ਦੀ ਲੋੜ ਨਹੀਂ।
Warring Sahib, high stakes election.
ਹਾਂਜੀ, ਪਰਚਾ ਤਾਂ ਹੁਣ ਕਮਿਸ਼ਨਰ ਨੇ ਕਈ ਪਰਚੇ ਕਰਨੇ ਹੈ, ਓਪਨ ਰੱਖੇਗਾ, ਡਰਾਏਗਾ। ਫਗਵਾੜੇ ਵੀ ਸਾਡੇ ਲੋਕਾਂ ਦੇ ਚਾਰਾਂ ਦੇ ਪਰਚੇ ਦਰਜ ਕਰਨੇ ਆ। ਬਾਜਵਾ ਸਾਹਿਬ ਨੇ ਗੱਲ ਕੀਤੀ ਉੱਥੋਂ ਦੇ ਐਸਐਸਪੀ ਨਾਲ, ਉਹ ਹਾਂਜੀ ਹਾਂਜੀ ਕਰੀ ਜਾਂਦਾ ਖੁਲਾਸਾ, ਉਹਨੂੰ ਕੋਈ ਨਹੀਂ ਪਤਾ ਕੀ ਹੋ ਰਿਹਾ। ਹੁਣੀ ਇਮੀਡੀਏਟਲੀ 2 ਦਿਨ ਪਹਿਲਾਂ ਹੀ ਪਰਚੇ ਕਿਉਂ ਯਾਦ ਆਏ? ਇਹ ਹਰ ਥਾਂ ਤੇ ਪ੍ਰੈਕਟਿਸ ਹੈ। ਹਾਂ, ਇੱਕ ਗੱਲ ਤਾਂ ਮੈਂ ਕਹਿਣਾ ਚਾਹਾਂਗਾ, ਮੈਨੂੰ 25 ਸਾਲ ਰਾਜਨੀਤੀ ਹੋ ਗਏ, ਬਾਜਵਾ ਸਾਹਿਬ ਨੂੰ 45 47 ਸਾਲ ਹੋ ਗਏ, ਕਈਆਂ ਨੂੰ 50 50 ਸਾਲ ਹੋ ਗਏ। ਮੈਂ ਕਦੇ ਇਸ ਤੋਂ ਪਹਿਲਾਂ ਇਸ ਤਰ੍ਹਾਂ ਦੇ ਜਿਹੜੇ ਦਾਅ ਪੇਚ ਹੈ, ਕਦੇ ਹੋਰ ਕਿਸੇ ਸਰਕਾਰ ਨੂੰ ਵਰਤਦਿਆਂ ਨਹੀਂ ਵੇਖਿਆ। ਸਰਕਾਰਾਂ ਥੋੜਾ ਮੋਟਾ ਤਾਂ 40 60 ਹੋ ਜਾਂਦਾ ਸੀ, ਲੇਕਿਨ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਹੈ, ਇਹ ਪਹਿਲੀ ਵਾਰੀ ਇਹ ਬਦਲਾਅ ਦੇ ਨਜ਼ਾਰੇ ਲੋਕਾਂ ਨੂੰ ਵੇਖਣ ਨੂੰ ਮਿਲੇ।
Warring Sahib, Warring Sahib.